He's here.
Are you sure?
Don't worry, I'll get him. He's coming.
We are ready.
दौड़ेगा, भागेगा, बाबा ऑल सीजन्स के लिए कुछ भी करेगा। I'm a man of all seasons.
Sir, ਜਿਹੜੇ ਆਪਾਂ ਇਮੀਗ੍ਰੇਸ਼ਨ ਵਾਲੇ ਬੰਦੇ ਅਰੈਸਟ ਕਰੇ ਆ, ਉਹ ਕਿੱਥੋਂ ਕਰੇ ਆ ਤੇ ਕਿੰਨੇ ਬੰਦੇ ਹੋਏ ਆ?
ਹਾਂਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਆਪਣੇ ਮਾਨਯੋਗ ਐਸਪੀ ਸਾਹਿਬ ਰੂਰਲ ਤੇ ਡੀਐਸਪੀ ਜਸਪਿੰਦਰ ਸਰ ਦੀਆਂ ਮੁਤਾਬਕ ਅਸੀਂ ਜਿਹੜੀ ਕੱਲ੍ਹ ਦੀ ਮੁਹਿੰਮ ਵਿੱਢੀ ਹੈਗੀ ਆ ਵੀ ਜਿਹੜੇ ਏਰੀਏ ਦੇ ਵਿੱਚ ਮਾੜੇ ਅਨਸਰ ਹੈਗੇ ਆ ਤੇ ਭਾਵੇਂ ਉਹ ਨਸ਼ੇ ਦੇ ਰਿਗਾਰਡਿੰਗ ਹੈ ਜਾਂ ਭਾਵੇਂ ਹੋਰ ਜਿਹੜੇ ਗਤੀਵਿਧੀਆਂ ਰਿਗਾਰਡਿੰਗ, ਚੈਕਿੰਗ ਦੌਰਾਨ ਅਸੀਂ ਕਾਫੀ ਹੋਟਲਾਂ ਦੀ ਚੈਕਿੰਗ ਕੀਤੀ ਤੇ ਇਹਨਾਂ ਚੈਕਿੰਗ ਦੌਰਾਨ ਇੱਕ ਹੋਟਲ ਹੈਗਾ ਹੋਟਲ ਪ੍ਰਿਜ਼ਮ, ਉਰੇ ਪਟਿਆਲਾ ਰੋਡ ਦੇ ਉੱਤੇ ਨੇੜੇ ਨੇੜੇ ਪਟਿਆਲਾ ਚੌਂਕ ਹੈਗਾ। ਉੱਥੇ ਜਦੋਂ ਚੈਕਿੰਗ ਦੌਰਾਨ ਅਸੀਂ ਇੱਕ ਪਾਇਆ ਗਿਆ ਤੇ ਉੱਥੇ ਇੱਕ ਲੜਕਾ ਸੀਗਾ, ਨਾਮ ਗੁਰਜੰਟ ਸਿੰਘ ਨਾਮ ਦਾ, ਵਾਸੀ ਮਨੌਲੀ ਦਾ, ਮੋਹਾਲੀ ਦਾ ਸੀ, ਜਿਸ ਨੂੰ ਅਸੀਂ ਰੇਡ ਕੀਤੀ, ਚੈੱਕ ਕੀਤਾ ਹੈਗਾ, ਜਿਸ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਹੋਇਆ, ਜਿਸ ਦੀ ਤਲਾਸ਼ੀ ਦੌਰਾਨ ਸਾਨੂੰ ਅੱਗੇ ਪਤਾ ਲੱਗਿਆ ਤੇ ਜਿਹਦੀ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਵੀ ਇੱਥੇ ਕਾਫੀ ਦੇਰ ਤੋਂ ਕਮਰੇ ਦੇ ਵਿੱਚ ਰਹਿ ਰਿਹਾ ਸੀਗਾ ਇਹ ਤੇ ਇੱਥੇ ਆਪਣਾ ਜਿਹੜਾ ਹੈਗਾ ਇਹ ਵਿਦੇਸ਼ ਜਾਣ ਦੇ ਨਾਂ ਦੇ ਉੱਤੇ ਆਪਣੇ ਫਰਜ਼ੀ ਦਸਤਾਵੇਜ਼ ਤੇ ਹੋਰ ਧੰਦਾ ਕਰਦਾ ਸੀਗਾ ਜੀ।
ਇਹ ਕਿੰਨਾ ਕੁ ਦੇਰ ਤੋਂ ਕੰਮ ਕਰ ਰਿਹਾ ਸੀ?
ਇਹ ਉਰੇ ਹੋਟਲ ਦੇ ਵਿੱਚ ਲਗਭਗ ਇਹਦੇ ਮੁਤਾਬਕ ਇਹ 2 ਮਹੀਨੇ ਤੋਂ ਉਰੇ ਆਉਣਾ ਜਾਣਾ ਸੀਗਾ, ਇਹਦਾ ਕਮਰਾ ਬੁੱਕ ਸੀਗਾ। ਤੇ ਆਫਟਰ that ਕੀ ਹੈ ਜੀ, ਇਹਨਾਂ ਦਾ ਉਰੇ ਇਹਨੇ ਅੰਦਰ ਆਪਣੇ ਫਰਜ਼ੀ ਦਸਤਾਵੇਜ਼ ਰੱਖੇ ਹੋਏ ਸੀ, ਅਪਾਇੰਟਮੈਂਟ ਲੈਟਰਾਂ ਰੱਖੀਆਂ ਹੋਈਆਂ ਸੀਗੀਆਂ ਤੇ ਫਰਜ਼ੀ ਮੋਹਰਾਂ ਸੀਗੀਆਂ ਜੀ ਇਹਦੇ ਕੋਲ ਤੇ ਪਾਸਪੋਰਟ ਵੀ ਇਹਦੇ ਕੋਲੋਂ ਬਰਾਮਦ ਹੋਏ ਨੇ ਲੋਕਾਂ ਦੇ ਜਿਹੜੇ ਰੱਖੇ
ਜਿਨ੍ਹਾਂ ਨੂੰ ਠੱਗਦਾ ਸੀ, ਉਹਨਾਂ ਨੂੰ ਆਫਿਸ ਦੇ ਵਿੱਚ ਹੀ ਬੁਲਾਉਂਦਾ ਸੀ ਕਿ ਇੱਧਰ ਹੋਟਲ ਦੇ ਵਿੱਚ ਬੁਲਾਉਂਦਾ ਸੀ?
ਇਹ ਜਿੱਥੇ ਤੱਕ ਇਨਕੁਆਇਰੀ ਚੱਲੀ, ਅੱਜ ਇਹਨੂੰ ਪੇਸ਼ ਕੀਤਾ ਹੈਗਾ, ਅਸੀਂ 2 ਦਿਨ ਦਾ ਰਿਮਾਂਡ ਲਿੱਤਾ। ਜਿੱਥੋਂ ਤੱਕ ਪਤਾ ਲੱਗਿਆ ਕਿ ਇਹ ਜਿਹੜੇ ਲੋਕਾਂ ਨੂੰ, ਕੋਈ ਦਫ਼ਤਰ ਇਹਦਾ ਹੈਗਾ ਨਹੀਂ, ਕਿਤੇ ਬਾਹਰ ਹੀ ਕਿਤੇ ਮਾਰਕੀਟ ਦੇ ਵਿੱਚ, ਕਿਤੇ ਪਲਾਜ਼ਾ ਦੇ ਵਿੱਚ ਮੰਗਾ ਕੇ ਉਹਨਾਂ ਨੂੰ ਬਾਹਰ ਜਾਣ ਦਾ ਲਾਲਚ ਦੇ ਕੇ ਤੇ ਗੁੰਮਰਾਹ ਕਰਕੇ ਉਹਨਾਂ ਨੂੰ ਇਹ ਪੈਸਿਆਂ ਦੀ ਠੱਗੀ ਮਾਰਦਾ ਸੀ।
ਤੇ ਹਜੇ ਤੱਕ ਸਰ ਕਿੰਨੀਆਂ ਕੁ ਠੱਗੀਆਂ ਮਾਰੀਆਂ?
ਇਹਦੇ ਕੋਲ ਲਗਭਗ ਸਾਡੇ ਕੋਲ ਇਹਦੀਆਂ ਤਿੰਨ ਪਾਸਪੋਰਟ ਬਰਾਮਦ ਹੋਏ ਹੈਗੇ ਨੇ, ਜਿਨ੍ਹਾਂ ਦੇ ਪਾਸਪੋਰਟ ਹੈਗੇ ਉਹਨਾਂ ਨੂੰ ਸ਼ਾਮਲ ਪੜਤਾਲ ਕਰ ਰਹੇ ਹੈਗੇ ਆ ਤੇ ਜਿਹੜੇ ਅਪਾਇੰਟਮੈਂਟ ਲੈਟਰ ਮਿਲੇ ਨੇ, ਬਾਕੀ ਕੁਛ ਇਹਦੇ ਫੋਨ ਦੇ ਵਿੱਚ ਵੀ ਡਾਟਾ ਮਿਲਿਆ, ਜੋ ਹੁਣ 2 ਦਿਨ ਪੁਲਿਸ ਰਿਮਾਂਡ ਦੇ ਵਿੱਚ ਅਸੀਂ ਪਤਾ ਕਰਾਂਗੇ ਤੇ ਹੋਰ ਕਿੰਨਿਆਂ ਨਾਲ ਇਹ ਠੱਗੀਆਂ ਮਾਰ ਚੁੱਕਾ।
ਕੋਈ
ਕੋਈ ਅਪਰਾਧਿਕ ਪਹਿਲੂ?